ਦੇਖੋ ਅੱਜ ਵੀ ਗੜੀ ਸੀ ਉਸ ਤੋਂ ਆਹ ਪਹਿਲੀ ਫੀਸ ਸੀ ਸਾਡੀ ਨੇ। ਛੋੜਦਾ ਤਾਂ ਹਾਂ ਬੱਤ ਬਾਰੇ। ਛੋੜੀ ਸੀ ਮੈਂ। ਕੋਈ ਨਹੀਂ। ਉਹ ਜਿਹੜੀ ਨਿਊਜ਼ ਚੱਲਦੀ ਪਈ ਉਹ ਸਾਰੀ ਫੇਕ ਹੈ ਜੀ। ਉਹ ਸਾਡੇ ਵੱਲੋਂ ਕੋਈ ਅਸੀਂ ਏਦਾਂ ਦਾ ਕੋਈ ਨਹੀਂ ਕੀਤਾ ਹੈਗਾ ਕੇਸ ਕੋਈ ਉਹਨੂੰ ਲਾਇਆ ਨਹੀਂ। ਨਾ ਉਹਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਐ ਜੀ ਉਹ ਸਾਰਾ ਕੁਝ ਫੇਕ ਹੈ ਜੀ ਵਕੀਲ ਸਾਹਿਬ ਨੇ ਤੁਹਾਡੇ ਤੱਕ ਪਹੁੰਚ ਦਿੱਤੀ ਜਦੋਂ ਉਹਨਾਂ ਨੇ ਜੋ ਰਿਪਰੈਜ਼ੈਂਟੇਸ਼ਨ ਰੈਟ ਫਾਈਲ ਕੀਤੀ ਐ ਸਾਡੇ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਸੀ ਮੈਨੂੰ ਨਹੀਂ ਜੀ ਸਾਡੇ ਕੋਲ ਨਹੀਂ ਕੋਈ ਆਇਆ ਜੀ ਤੁਹਾਡੇ ਨਾਲ ਫੋਨ ਵਗੈਰਾ ਤੇ ਗੱਲਬਾਤ ਕੁਝ ਵੀ ਨਹੀਂ ਜੀ ਗੱਲ ਵੀ ਨਹੀਂ ਅਜੀਬ ਹੀ ਸਕੋ ਸਾਨੂੰ ਆਫ ਫੇਸਬੁਕ ਤੇ ਪਤਾ ਲੱਗਾ ਜੀ ਵੀ ਇਦਾਂ ਦਾ ਕਰਕੇ ਸਾਡੇ ਵਕੀਲ ਸਾਹਿਬ ਨੇ ਦੱਸਿਆ ਵੀ ਵੀ ਕਿਸੇ ਨੇ ਵੀ ਆ ਕੀਤਾ ਐ ਅਸੀਂ ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਐ ਜੀ ਕੋਈ ਇਹ ਰਿਟ ਤਿਆਰ ਕਰਨ ਤੋਂ ਬਾਅਦ ਤੁਹਾਡੇ ਤੱਕ ਪਹੁੰਚੀ ਕੀਤੀ ਵੀ ਹੋਵੇ ਜਾਂ ਫੋਨ ਕਰਾਇਆ ਹੋਵੇ ਨਹੀਂ ਜੀ ਕੋਈ ਨਹੀਂ ਸਾਡੇ ਤੋਂ ਠੀਕ ਹੈ ਸਾਡੇ ਕੋਲ ਨਹੀਂ ਤਾਰੀਖ ਸੀ ਜੀ ਕੇਸ ਦੀ ਹਾਂਜੀ ਅੱਜ ਤਾਰੀਖ ਸੀਗੀ ਹਾਂਜੀ ਤੇ ਅੱਜ ਉਹ ਫਾਸਟ ਟਰੈਕ ਕੋਰਟ ਤੇ ਉਹਦਾ ਹੋਈ ਹੈ ਜੀ ਵੀਡੀਓ ਕਾਨਫਰੈਂਸ ਰਾਈ ਉਹਦੀ ਠੀਕ ਹੈ ਜੀ ਤੇ ਹੁਣ ਅਗਲੀ ਤਾਰੀਖ ਜਿੱਦਾਂ 8 ਤਾਰੀਖ ਦਿੱਤੀ ਹੈ ਜੀ 8 10 ਜੀ ਹਾਂਜੀ ਠੀਕ ਹੈ ਉਹ ਮਾਟਕ ਉਹ ਅੱਜ ਪਹਿਲੀ ਤਾਰੀਖ ਸੀ ਸਾਡੀ ਜਿਹੜੀ ਫਾਸਟ ਟਰੈਕ ਕੋਰਟ ਤੇ ਸੀਗੀ ਤੇ ਮਕਦਮਾ ਆਲਰੇਡੀ ਜਿਹੜਾ ਹੈ ਫਾਸਟ ਟਰੈਕ ਕੋਰਟ ਤੇ ਚਲੇ ਗਿਆ ਜੀ ਜੋ ਇੱਥੇ ਫਾਸਟ ਟਰੈਕ ਕੋਰਟ ਮੈਡਮ ਮਨਪ੍ਰੀਤ ਕੌਰ ਦੀ ਅਦਾਲਤ ਚ ਅੱਜ ਉੱਥੇ ਸਾਡੀ ਪਹਿਲੀ ਤਰੀਕ ਸੀਗੀ ਤੇ ਦੋਸ਼ੀ ਨੂੰ ਉਹਦੇ ਮੁਤਾਬਕ ਅੱਜ ਵੀਡੀਓ ਕਾਨਫਰੈਂਸਿੰਗ ਨੂੰ ਫਿਜ਼ੀਕਲੀ ਨਹੀਂ ਲੈ ਕੇ ਆਇਆ ਬਟ ਉਹ ਵੀਡੀਓ ਕਾਨਫਰੈਂਸਿੰਗ ਥਰੂ ਉਹਨੂੰ ਪੇਸ਼ ਕੀਤਾ ਗਿਆ ਕੋਰਟ ਚ ਤੇ ਜਿਹੜੀ ਅਗਲੀ ਤਰੀਕ ਹੈ ਉਹ ਸਾਡੀ ਹੈ 8 10 8 ਅਕਤੂਬਰ ਜਿਹੜੀ ਹੈ ਉਪਾਗਤੀ ਤੇ ਪੁਲਿਸ ਨੂੰ ਰਿਪੋਰਟ ਪੇਸ਼ ਕਰਨ ਦੇ ਬਿਲਕੁਲ ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਚੱਲ ਰਹੀ ਆ ਕੱਲ ਵੀ ਅਸੀਂ ਜੋ ਇਨਵੈਸਟੀਗੇਸ਼ਨ ਚ ਜਿਹਦੇ ਬਿਆਨ ਵੀ ਉਹਨਾਂ ਵਗੈਰਾ ਆਪਾਂ ਕਰਾਣੇ ਹੁੰਦੇ ਆ ਉਹ ਮਾਂਜੋਕ ਅਦਾਲਤ ਚ ਵੀ ਕਰਵਾਣੇ ਹੁੰਦੇ ਆ ਉਹ ਵੀ ਕਰਵਾਏ ਆ ਤੇ ਉਹ ਰੈਗੂਲਰ ਸਾਡਾ ਕੰਮ ਚੱਲ ਰਿਹਾ ਜੀ ਇਨਵੈਸਟੀਗੇਸ਼ਨ ਰਿਪੋਰਟ ਵੀ ਜਲਦੀ ਪੇਸ਼ ਕੀਤੀ ਜਾਊਗੀ ਇੱਕ ਹਾਈ ਕੋਰਟ ਦੇ ਵਿੱਚ ਕਪੀਲ ਸਾਹਿਬ ਨੇ ਕੋਈ ਜੀ ਉਹਨਾਂ ਨੇ ਕਿ ਰਿਪਰੈਜ਼ੈਂਟੇਸ਼ਨ ਪਟੀਸ਼ਨ ਫਾਈਲ ਕੀਤੀ ਐ ਤੇ ਉਹਨੂੰ ਲੈ ਕੇ ਪਰਿਵਾਰ ਨੂੰ ਪੁੱਤ ਨੂੰ ਰੱਤੂ ਇਹ ਸਭੀ ਸਹਿਮਤੀ ਤੋਂ ਬਿਨਾਂ ਕੀਤਾ ਗਿਆ ਹਾਂ ਬਿਲਕੁਲ ਫੈਕਟ ਪਾਇਆ ਕਿ ਇਸ ਤੇ ਬਿਲਕੁਲ ਨਹੀਂ ਉਹ ਰਿਪrezentੇਸ਼ਨ ਦੀ ਇੱਕ ਨਿਊਜ਼ ਪਹਿਲਾਂ ਕੱਲੀ ਸੀਗੀ ਤੇ ਉਹ ਬਿਲਕੁਲ ਫੇਕ ਨਿਊਜ਼ ਹੈ ਐਦਾ ਦੀ ਪਰਿਵਾਰ ਵੱਲੋਂ ਨਾ ਤਾਂ ਕੋਈ ਸਾਈਨ ਕੀਤੇ ਗਏ ਨਾ ਉਹਨਾਂ ਨੂੰ ਰਿਪrezent ਕਰਨ ਲਈ ਕੋਈ ਅਥਾਰਟੀ ਦਿੱਤੀ ਗਈ ਤੇ ਨਾ ਹੀ ਇਹਨਾਂ ਨਾਲ ਕਦੀ ਕੋਈ ਕੰਟੈਕਟ ਹੋਇਆ ਉਹ ਰਿਪrezentੇਸ਼ਨ ਉਹ ਵਕੀਲ ਸਾਹਿਬ ਖੁਦ ਹੀ ਚਲਾ ਰਹੇ ਨੇ ਜਾਂ ਮੀਡੀਆ ਹੈ ਕੀ ਫੇਕ ਫੋਟੋ ਹੈ ਇਹਦੇ ਬਾਰੇ ਨਾ ਮੇਰੀ ਨੋਲੇਜ ਹੈ ਨਾ ਮੈਂ ਇਹਨਾਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਆ ਨਾ ਮੇਰੇ ਨਾਲ ਕਦੀ ਉਹਨਾਂ ਦਾ ਕੰਟੈਕਟ ਹੋਇਆ ਉਹ ਮੀਡੀਆ 'ਚ ਚੱਲ ਰਹੀ ਆ ਜੀ ਉਹ ਪਤਾ ਨਹੀਂ ਕਿਵੇਂ ਚੱਲ ਰਹੀ ਆ ਸਾਡੀ ਨੌਲੇਜ ਉਹਦੇ ਬਾਰੇ ਕੁਝ ਨਹੀਂ ਆ ਕਿਸੇ ਵੀ ਵਕੀਲ ਵੱਲੋਂ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਗਿਆ ਹੋਵੇ ਜਾਂ ਨਹੀਂ ਮੇਰੇ ਨਾਲ ਉਹ ਬੰਦਾ ਜਿਹੜਾ ਸੀਗਾ ਕਦੀ ਕੰਟੈਕਟ 'ਚ ਨਹੀਂ ਆਇਆ ਨਾ ਮੈਂ ਉਹਨੂੰ ਜਾਣਦਾ ਜੀ ਠੀਕ ਆ ਜੀ ਤੇ ਪਰਿਵਾਰ ਨਾਲ ਪਰਿਵਾਰ ਤੱਕ ਪਹੁੰਚ ਪਈ ਹੁੰਦਾ ਜਾਂ ਪਰਿਵਾਰ ਨੇ ਉਹਦੇ ਤੱਕ ਪਹੁੰਚ ਕੀਤੀ ਹੋਵੇ ਜੀ ਭਾਈ ਸਾਡੀ ਸਹਿਮਤ ਤੋਂ ਬਿਨਾਂ ਸਾਨੂੰ ਪ੍ਰੋਸੈਸ ਚ ਲੈਣੀਆਂ ਕਿਵੇਂ ਕਰਨਾ ਪਏ ਆ ਪਰਿਵਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ ਪਰਿਵਾਰ ਵੱਲੋਂ ਵੀ ਮੈਨੂੰ ਇਹੀ ਦੱਸਿਆ ਗਿਆ ਕਿ ਮੈਂ ਆਪ ਸਾਡੇ ਵੱਲੋਂ ਨਾ ਕੋਈ ਅਥਾਰਟੀ ਦਿੱਤੀ ਗਈ ਨਾ ਅਸੀਂ ਜਾਣਦੇ ਆ ਨਾ ਹੀ ਉਹ ਨਿਊਜ਼ ਬਾਰੇ ਸਾਨੂੰ ਪਤਾ ਹੈ ਇਹਨਾਂ ਨੇ ਵੀ ਮੀਡੀਆ 'ਚ ਹੀ ਨਿਊਜ਼ ਦੇਖੀ ਸੀਗੀ ਉਹ ਕਿ ਉਹ ਜਿਹੜੀ ਫੋਟੋ ਇੱਕ ਚੱਲ ਰਹੀ ਆ ਕੋਈ ਗੌਰਵ ਅਰੋੜਾ ਵਕੀਲ ਸਾਹਿਬ ਨੇ ਉਹਨਾਂ ਵੱਲੋਂ ਚੱਲ ਰਹੀ ਆ ਤੇ ਇਹਨਾਂ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ ਜੀ ਤੇ ਮੇਰੇ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ